ਸਾਰੇ ਵੀਰਾਂ ਨੂੰ। ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਛਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀਰ ਆਪਣੇ ਜਾਣੀ ਕਿ ਨਿਕਲਣ ਡਿਆ ਸੀਗਾ, ਰਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਏ ਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਨਹੀਂ ਮਾਰਿਆ ਜੀ, ਇਹ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਲੱਡ ਦੇ ਲਓ ਜੀ ਵਿੱਚ ਆ। ਮੈਂ ਕੁਛ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ। ਜੇ ਮੈਂ ਗਲਤ ਹੋਵਾਂ ਜਾਂ ਕੁਛ ਵੀ ਮੈਂ ਗਲਤ ਕੀਤਾ ਹੋਵੇ ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਹਾਂ ਜੀ। ਮੈਂ ਕੁਛ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਤੇ ਕਿਉਂ ਮੇਰੇ ਤੇ ਚੜੇ ਪਏ ਆ। ਤਿੰਨ ਦਿਨ ਹੋ ਗਏ, ਚਾਰ ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ? ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਦੋਂ ਚਲੋ ਮੈਨੂੰ ਘਰੇ ਛੱਡ ਗਏ ਸ਼ਾਮ ਨੂੰ, ਹਨਾ। ਅੱਜ ਮੈਨੂੰ ਫੇਰ ਫੜਨ ਆ ਗਏ।
ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੌਰ।
ਅ, ਕੀ ਮਾਮਲਾ ਕੀ ਹੈਗਾ ਹੈ ਜਦੋਂ ਤੁਹਾਡਾ ਬੇਟਾ ਜਾਂਦਾ ਹੈ ਨਜ਼ਰ ਆ ਰਿਹਾ ਹੈ ਸੀਸੀਟੀਵੀ ਕੈਮਰਿਆਂ 'ਚ ਤੇ ਪੁਲਿਸ ਵੀ ਪਿੱਛਾ ਕਰਦੀ ਨਜ਼ਰ ਆ ਰਹੀ ਹੈ, ਤੇ ਕੀ ਗੱਲਬਾਤ ਹੈ ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈਗਾ?
ਇਹ ਮੇਰਾ ਮੇਰੇ ਘਰ ਤੋਂ ਦੋ ਖੇਤ ਦੇ ਫਰਕ ਦੇ ਉੱਤੇ ਮੇਰੇ ਘਰੋਂ ਗੱਡੀ ਮੇਰੇ ਨਾਂ ਆ।
ਜੀ।
ਮੈਂ ਹਾਲੇ ਪਰਸੋਂ ਹੀ ਲਈ ਆ।
ਜੀ।
ਉਹ ਆਪਣੇ ਚਾਅ ਦੇ ਵਿੱਚ ਆਪਣੀ ਮੰਗੇਤਰ ਨੂੰ ਨਾਲ ਬਿਠਾ ਕੇ ਮੇਰੇ ਤੋਂ ਪੈਸੇ ਲਏ ਆ, ਕਹਿੰਦਾ ਮੈਂ ਇਹਨੂੰ ਕੱਪੜੇ ਲਿਆ ਕੇ ਦੇਣੇ ਆ।
ਜੀ।
ਉਹ ਕੱਪੜੇ ਲੈਣ ਗਿਆ ਆ ਤਾਂ ਮੂਹਰਿਓਂ ਪੁਲਿਸ ਦੀ ਗੱਡੀ ਆਉਂਦੀ ਆ ਤੇ ਪੁਲਿਸ ਨੇ ਉਹਨੂੰ ਖੜਾ ਕੀਤਾ, ਉਹਨੇ ਰੋਕਿਆ ਤੇ ਪੁਲਿਸ ਨੇ ਐਸਐਚਓ ਨੇ ਦੋ ਫਾਇਲ ਕੱਢ ਦਿੱਤੇ ਆ।
ਜੀ। ਅੱਛਾ ਜੀ।
ਉਹਨੇ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਬੈਕ ਕਰਕੇ ਉਹਨੇ ਆਪਣਾ ਆਪ ਬਚਾ ਲਿਆ ਇਹਨਾਂ ਦੇ ਕੋਲੋਂ।
ਜੀ।
ਤਾਂ ਮੁੜ ਕੇ ਗੋਲੀਆਂ ਇਹਨੇ ਜਿਹੜੀਆਂ ਚਾਰ ਚਲਾਈਆਂ, ਉਹ ਦੋ ਉਹਦੇ ਮੋਢੇ ਦੇ ਵਿੱਚ ਲੱਗੀਆਂ ਆ।
ਜੀ।
ਫਾਇਰ ਕਰਨ ਦਾ ਕਾਰਨ ਕੀ ਸੀ?
ਫੇਰ ਕਰਨ ਦਾ ਇਹ ਹੁਣ ਵੀ ਇਹਨਾਂ ਨੂੰ ਪਤਾ ਪਏ ਰੁਕ ਜਾ, ਉਹ ਰੁਕ ਕੇ ਗਿਆ। ਜਦ ਮੰਗੇਤਰ ਉਹਦੀ ਨਾ ਆਇਆ, ਉਹਨੇ ਕਿਸ ਵਜ੍ਹਾ ਤੇ ਰੋਕਿਆ?
ਜੀ। ਤੇ ਦੱਸਿਆ
ਜਦ ਚਾਰ ਦਿਨ ਪਹਿਲਾਂ ਵੀ ਐਸਐਚਓ ਲੈ ਕੇ ਗਿਆ, ਮੇਰੇ ਘਰ ਉਸ ਦਿਨ ਵੀ ਹੈ ਨਾ ਸੀ, ਤਾਂ ਮੇਰੇ ਉਸ ਦਿਨ ਵੀ ਕੈਮਰੇ ਲਾ ਕੇ ਲੱਗਿਆ।
ਐਸਐਸਪੀ ਦਾ ਦੱਸਿਆ ਗਿਆ ਕਿ ਤੁਹਾਡੇ ਮੁੰਡੇ ਦਾ ਕੋਈ ਪੁਰਾਣੇ ਮਾਮਲੇ ਵੀ ਦਰਜ ਨੇ ਲੁੱਟਾਂ ਖੋਹਾਂ ਦੇ?
ਮੇਰੇ ਮਾਮਲੇ ਦਰਜ ਹੈਗੇ ਆ। ਇੱਕ ਦਿਨ ਦੇ ਵਿੱਚ ਇਸੇ ਹੀ ਪਰਮਜੀਤ ਨੇ ਇਹ ਬੇਗੋਵਾਲ ਥਾਣੇ ਚੋਂ, ਬੇਗੋਵਾਲ ਥਾਣੇ ਨੇ ਜਿੱਦਾਂ ਇਹਨਾਂ ਨੇ ਪੈਟਰੋਲ ਪਵਾਇਆ ਉੱਥੇ ਦੇ ਬੇਗੋਵਾਲ ਇਹ ਆਪਣੇ ਗੋਪੀ ਨਾਂ ਆ ਇਹ ਐਸਆਈ ਦਾ, ਉਹਨੇ ਕਿਹਾ ਮੇਰੇ ਕੋਲੋਂ ਮਾਲ ਲੈ ਜਾਓ।
ਹਾਂ। ਹੂੰ।
ਇਹ ਮਾਲ ਲੈਣ ਗਏ ਆ, ਮੁੜ ਕੇ ਇਹਨਾਂ ਦੀ ਹੋ ਗਈ ਲੜਾਈ ਪੈਟਰੋਲ ਪੰਪ ਤੇ।
ਹੂੰ।
ਤੁਹਾਡੇ ਮੁੰਡਾ ਕੋਈ ਨਸ਼ਾ ਨੁਸ਼ਾ ਵੀ ਕਰਦਾ ਸੀਗਾ?
ਹਾਂ, ਨਸ਼ਾ ਵੇਚਦਾ ਨਹੀਂ, ਖਾਂਦਾ ਆ ਨਸ਼ਾ, ਖਾਂਦਾ ਰੱਜ ਕੇ।
ਹਾਂ। ਜਿਹੜਾ ਬਲਕਾਰ ਸਿੰਘ ਆ, ਉਹ ਕੌਣ ਹੈਗਾ ਜਿਹਦਾ ਜਿਹਨੂੰ ਪੁਲਿਸ ਨੇ ਫੜਿਆ?
ਸਾਨੂੰ ਬਲਕਾਰ ਸਿੰਘ ਬਾਰੇ ਵੀ ਨਹੀਂ ਪਤਾ ਕੌਣ ਹੈਗਾ ਕੌਣ ਨਹੀਂ, ਨਾ ਮੈਂ ਜਾਣਦੀ ਆ ਨਾ ਜੀ ਕਿੱਥੇ ਦਾ ਹੈਗਾ ਕਿੱਥੇ ਦਾ ਨਹੀਂ।
ਹੁਣ ਤੁਹਾਡਾ ਬੇਟਾ ਕਿੱਥੇ ਹੈ?
ਬੇਟੇ ਦਾ ਇਹ ਬਾਰੇ ਇਹਨਾਂ ਨੂੰ ਪਤਾ। ਜਦ ਗੋਲੀਆਂ ਚੱਲੀਆਂ ਸਾਨੂੰ ਉਹਨੇ ਕਿਸੇ ਦੇ ਫੋਨ ਦੇ ਉੱਤੋਂ ਲੈ ਕੇ ਸਾਨੂੰ ਆਹ ਆਪਣੀ ਰਿਕਾਰਡਿੰਗ ਘੱਲੀਓ ਆ, ਸਾਨੂੰ ਉਹਦੇ ਫੋਨ ਵੀ ਬੰਦ ਆ ਆਉਂਦਾ, ਮੰਗੇਤਰ ਦਾ ਵੀ ਫੋਨ ਬੰਦ ਆ, ਉਹਦਾ ਵੀ ਫੋਨ ਬੰਦ ਆ।
ਲੈ ਕੇ ਕਿੱਥੇ ਗਏ ਸੀ ਪੁਲਿਸ, ਪਤਾ ਕੁਛ?
ਪੁਲਿਸ ਦਾ ਪਤਾ ਹੀ ਨਹੀਂ ਸਾਨੂੰ ਜੀ ਕਿੱਥੇ ਲੈ ਕੇ।
ਤੁਸੀਂ ਥਾਣੇ ਗਏ ਨੀ?
ਅਸੀਂ ਥਾਣੇ ਵਾਲੇ ਤਾਂ ਮੇਰੇ ਤੇ ਆ ਚੜੇ ਦੋ ਗੱਡੀਆਂ ਲੈ ਕੇ, ਭੋਗਪੁਰ ਵਾਲੇ ਕਹਿੰਦਾ ਤੈਨੂੰ ਚੱਕ ਕੇ ਅੰਦਰ ਦੇਣਾ ਆ। ਮੈਂ ਕਿਹਾ ਦੇ ਦੋ। ਮੈਂ ਕੋਈ ਇਹ ਨਹੀਂ, ਜੱਟ ਜ਼ਿਮੀਂਦਾਰ ਆ ਅਸੀਂ, ਖੇਤੀਬਾੜੀ ਦੇ ਮਾਹਿਰ ਆ, ਅਸੀਂ ਇਹ ਕੰਮ ਨਹੀਂ ਕਰਦੇ। ਨਸ਼ੇ ਤਾਂ ਸਾਡੇ ਪੁੱਤ ਖਾਂਦੇ ਆ, ਉਹ ਨਾ ਸਾਡੇ ਕੋਲੋਂ ਹੁੰਦੇ ਤਾਂ ਅਸੀਂ ਆਹ ਕੀ ਕਰਨਾ ਆ।
ਤੁਸੀਂ ਉਹ ਬੱਚੇ ਨੂੰ ਆਪਣੇ ਨਸ਼ਾ ਛੁਡਾਓ ਕੇਂਦਰ ਨਹੀਂ ਭੇਜਿਆ ਕਦੀ?
ਮੈਨੂੰ ਕਹਿਣ ਲੱਗਾ ਤੇਰਾ, ਮੈਂ ਦੋ ਵਾਰੀ ਸੈਂਟਰ ਚੁਕਾਇਆ, ਦੋ ਵਾਰੀ ਉਹਨੂੰ ਚੁਕਾਇਆ, ਫੇਰ ਮੁੜ ਕੇ ਮੈਨੂੰ ਹੁਣ ਆ ਚਾਰ ਦਿਨ ਹੋ ਗਏ ਸੀ, ਐਸ ਐਚ ਨੂੰ ਵੀ ਕਿਹਾ ਵੀ ਕਿਤੇ ਸੁਸ਼ਮਾ ਸੈਂਟਰ 'ਚ ਇਹਨੂੰ ਦਾਖਲ ਕਰਾ ਦੇ। ਤੇ ਮੈਂ ਤਾਂ ਮੇਰਾ ਪੁੱਤ ਹੀ ਆ ਪਰਿਵਾਰ ਦੇ ਵਿੱਚ, ਹੋਰ ਨਹੀਂ ਮੇਰੇ ਘਰ ਕੋਈ ਵੀ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਜਣੇ ਹੈਗੇ ਨੇ? ਠੀਕ ਹੈ। ਅਹ ਜੀ ਸਰ, ਜੇ ਭੋਗਪੁਰ ਦੇ ਵਿੱਚ ਇੱਕ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਫੜਨ ਦੌਰਾਨ ਗੋਲੀ ਚਲਾਈ ਗਈ ਹੈ, ਦੋਸ਼ੀ ਭੱਜਦਾ ਹੋਇਆ ਨਜ਼ਰ ਆ ਰਿਹਾ ਕਾਰ ਦੇ ਵਿੱਚ, ਕੀ ਮਾਮਲਾ?
ਇਹਦੇ ਇਹਦੇ ਵਿੱਚ ਕੱਲ੍ਹ ਸਾਡੇ ਐਸ ਐਚ ਓ ਭੋਗਪੁਰ ਨੂੰ ਇਨਫੋਰਮੇਸ਼ਨ ਸੀ ਕੋਈ ਕਿ ਇੱਕ ਵਰਿੰਦਰ ਸਿੰਘ ਨਾਂ ਦਾ ਲ- ਲੜਕਾ ਜਿਹੜਾ ਕਾਲੇ ਬੱਕਰੇ ਦਾ ਰਹਿਣ ਵਾਲਾ, ਵੀ ਉਹ ਉਹਦੇ ਘਰ ਕੋਈ ਨਸ਼ਾ ਤਸਕਰਾਂ ਦੀ ਜਿਹੜੀ ਆਮਦ ਹੈ। ਅਤੇ ਉਸ ਸੰਬੰਧ ਵਿੱਚ ਫਿਰ ਆਪਣੇ ਨੇ ਆਪ ਦੇ ਵੱਲੋਂ ਅਸੀਂ ਇੰਟੈਲੀਜੈਂਸ ਇਨਪੁਟ ਬੇਸ ਜਿਹੜਾ ਆਪਾਂ ਉਹਨੂੰ ਕਵਰ ਅਪ ਕੀਤਾ ਸੀਗਾ ਉੱਥੇ ਏਰੀਏ ਦੇ ਵਿੱਚ। ਅਤੇ ਜਦੋਂ ਉਹਦੇ ਘਰ ਦੇ ਲਾਗੇ ਪੁੱਜੇ ਤਾਂ ਉਹਦੇ ਘਰ ਦੇ ਗਾੜੀ ਇੱਕ ਗੱਡੀ ਖੜ੍ਹੀ ਸੀਗੀ, ਜਿਹਦੇ ਵਿੱਚ ਉਹ ਵਰਿੰਦਰਪਾਲ ਬੈਠਾ, ਵਰਿੰਦਰ ਸਿੰਘ ਬੈਠਾ ਸੀਗਾ। ਅਤੇ ਉਹ ਜਿਹਦੇ ਜਿਹੜਾ ਨਸ਼ਾ ਤਸਕਰ ਸੀ ਉਹ ਬਲਕਾਰ ਸਿੰਘ ਸੀਗਾ, ਇਹ ਘਰਿੰਡੇ ਦਾ ਰਹਿਣ ਵਾਲਾ ਵਾ, ਇਹ ਉਹਦੇ ਘਰ ਦੇ ਵਿੱਚ ਮੌਜੂਦ ਸੀਗਾ। ਤਾਂ ਪੁਲਿਸ ਪਾਰਟੀ ਨੂੰ ਵੇਖਦੇ ਸਾਰ ਹੀ ਉਹਨੂੰ ਗੱਡੀ ਬੈਕ ਕਰਕੇ ਅਤੇ ਭਜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਉਹ ਗੱਡੀ ਭਜਾ ਕੇ ਲੈ ਗਿਆ। ਉਸ ਤੋਂ ਬਾਅਦ ਇਹਦਾ ਫਿਰ ਜਦੋਂ ਇਹਨੂੰ ਉੱਥੋਂ ਚੈੱਕ ਕੀਤਾ ਤਾਂ ਬਲਕਾਰ ਸਿੰਘ ਦੇ ਕੋਲੋਂ ਸਾਨੂੰ ਤਿੰਨ ਗ੍ਰਾਮ ਹੈਰੋਇਨ ਅਤੇ ਇੱਕ ਸੌ ਬਵੰਜਾ ਜਿਹੜੀਆਂ ਟੇਬਲੇਟ, ਇੰਟੌਕਸੀਕੈਂਟ ਟੇਬਲੇਟ ਮਿਲੇ। ਤੋ ਇਹਦੇ ਵਿੱਚ ਅਸੀਂ ਜਿਹੜੀ ਐਫ ਆਈ ਆਰ ਦਰਜ ਕਰਕੇ ਉਹ ਤਫਤੀਸ਼ ਕਰ ਰਹੇ ਹਾਂ। ਜਿਹੜਾ ਬਲਕਾਰ ਸਿੰਘ ਹੈ, ਇਹਦੇ ਖਿਲਾਫ ਘਰਿੰਡੇ ਥਾਣੇ ਦੇ ਵਿੱਚ ਪੰਜ ਮੁਕੱਦਮੇ ਦਰਜ ਹੈ, ਚਾਰ N D P S act ਦਾ ਅਤੇ ਇੱਕ ਆਰਮਜ਼ ਐਕਟ ਦਾ। ਜਿਹੜਾ ਵਰਿੰਦਰ ਸਿੰਘ ਹੈ, ਇਹਦੇ ਖਿਲਾਫ ਵੀ ਪੰਜ ਮੁਕੱਦਮੇ ਦਰਜ ਹੈ ਜਿਹੜੇ ਕਿ ਲੁੱਟਾਂ ਖੋਹਾਂ ਦੇ ਆ। ਸੋ ਇਸ ਤਰ੍ਹਾਂ ਕਰਕੇ ਦੋਨੇ ਹੀ ਜਿਹੜੇ ਕ੍ਰਿਮੀਨਲ ਬੰਦੇ ਆ, ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਕਾਰਵਾਈ ਕਰ ਰਹੇ ਹਾਂ। ਇਹਦਾ ਬਲਕਾਰ ਸਿੰਘ ਦਾ ਅਸੀਂ ਹੁਣ ਪ੍ਰਾਪਰਟੀ ਵੀ ਇਹਦੀ ਕਰ ਰਹੇ ਹਾਂ, ਉੱਧਰ ਨੂੰ ਅਸੀਂ ਕਰਕੇ ਫਰੀਜ਼ ਕਰਾਵਾਂਗੇ ਇਹਨੂੰ। ਅਸੀਂ ਵਰਿੰਦਰ ਨੂੰ ਵੀ ਅਸੀਂ ਜਲਦੀ ਜਿਹੜਾ ਇਸ ਮੁਕੱਦਮੇ ਵਿੱਚ ਅਰੈਸਟ ਕਰਾਂਗੇ ਇਹਨੂੰ।
ਜੀ ਠੀਕ।